ਕੀ ਤੁਸੀਂ ਜਾਣਦੇ ਹੋ ਕਿ ਤੁਸੀਂ ਕਿਸ ਕਿਸਮ ਦੇ ਕੱਪੜੇ ਪਹਿਨਦੇ ਹੋ? ਕੀ ਇਹ ਤੁਹਾਡੀ ਸਿਹਤ, ਸਰੀਰਕ ਅਤੇ ਮਾਨਸਿਕ ਤੰਦਰੁਸਤੀ ਨੂੰ ਪ੍ਰਭਾਵਿਤ ਕਰ ਸਕਦਾ ਹੈ? ਤੁਸੀਂ ਸਹੀ ਕਿਸਮ ਦੇ ਕੱਪੜੇ ਪਹਿਨ ਕੇ ਕੈਂਸਰ ਤੋਂ ਬਚ ਸਕਦੇ ਹੋ। ਜਿਸ ਤਰੀਕੇ ਨਾਲ ਤੁਹਾਡਾ ਸਰੀਰ ਕੰਮ ਕਰਦਾ ਹੈ, ਸਿੰਥੈਟਿਕ ਕੱਪੜੇ ਪਹਿਨਣਾ ਅਤੇ ਜੈਵਿਕ ਕੱਪੜੇ ਪਹਿਨਣਾ, ਇਹ ਇੱਕ ਬਹੁਤ ਵੱਡਾ ਫਰਕ ਹੈ। ਕੀ ਤੁਸੀਂ ਸਮਝਦੇ ਹੋ? ਇਹ ਇੱਕ ਬਹੁਤ ਵੱਡਾ ਫਰਕ ਹੈ। ਤੁਸੀਂ ਕੱਚਾ ਰੇਸ਼ਮ ਪਹਿਨਦੇ ਹੋ ਜਾਂ ਤੁਸੀਂ ਸੂਤੀ ਪਹਿਨਦੇ ਹੋ ਅਤੇ ਵੇਖੋ ਕਿ ਤੁਹਾਡਾ ਸਰੀਰ ਕਿਵੇਂ ਮਹਿਸੂਸ ਕਰਦਾ ਹੈ। ਆਪਣੇ ਪੈਰਾਮੀਟਰਾਂ ਦੀ ਜਾਂਚ ਕਰੋ, ਆਪਣੇ ਬਲੱਡ ਪ੍ਰੈਸ਼ਰ, ਨਸਾਂ ਦੀ ਸੰਵੇਦਨਸ਼ੀਲਤਾ, ਇਹਨਾਂ ਸਾਰੀਆਂ ਚੀਜ਼ਾਂ ਦੀ ਜਾਂਚ ਕਰੋ। ਤੁਸੀਂ ਕੀ ਖਾਂਦੇ ਹੋ, ਤੁਸੀਂ ਕੀ ਪਹਿਨਦੇ ਹੋ, ਜਿਸ ਤਰੀਕੇ ਨਾਲ ਤੁਸੀਂ ਰਹਿੰਦੇ ਹੋ, ਕੀ ਇਹ ਸਭ ਤੁਹਾਡੀ ਤੰਦਰੁਸਤੀ ਬਾਰੇ ਹੈ? ਹਾਂ ਜਾਂ ਨਾ? ਨਹੀਂ, ਤੁਸੀਂ ਆਪਣੀ ਤੰਦਰੁਸਤੀ ਬਾਰੇ ਨਹੀਂ ਸੋਚ ਰਹੇ। ਉਹ ਸਿਰਫ ਉਹੀ ਬਕਵਾਸ ਕਰ ਰਹੇ ਹਨ ਜੋ ਉਹਨਾਂ ਨੇ ਤੁਹਾਨੂੰ ਦੱਸਿਆ ਹੈ। ਮੈਂ ਇਹ ਨਹੀਂ ਕਹਿ ਰਿਹਾ ਕਿ ਤੁਹਾਨੂੰ ਇਹ ਜਾਂ ਉਹ ਪਹਿਨਣਾ ਚਾਹੀਦਾ ਹੈ। ਹੁਣ ਸਮਾਂ ਆ ਗਿਆ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਨੂੰ ਥੋੜ੍ਹੀ ਜਿਹੀ ਆਜ਼ਾਦੀ ਨਾਲ ਵੇਖੋ, ਬਿਨਾਂ ਕਿਸੇ ਮਜਬੂਰੀ ਦੇ।